ਉਹ ਪਿੰਡ ਦੇ ਬਾਹਰ ਠੇਕਾ ਸੀ ਉਹ ਜਦੋਂ ਸਵੇਰੇ ਸਾਡਾ ਸੇਲਮੈਨ ਸੁਖਮਿੰਦਰ ਸਿੰਘ ਸੈਣੀ ਉਹਨੂੰ ਠੇਕਾ ਖੋਲਣ ਲਈ ਗਿਆ ਜੀ ਇਹਨੇ ਜਾ ਕੇ ਦੇਖਿਆ ਕਿ ਉਸ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ ਇਹ ਪਰਮਾਰਮਾ ਦੀ ਕਰਤਾਰੀ ਵੀ ਉਹ ਜਦੋਂ ਸ਼ਟਰ ਤੋੜਦੇ ਸੀ ਤੇ ਗਵਾਨੀ ਲੱਗ ਕੇ ਜਾਗ ਪਏ ਉਹਨਾਂ ਦੇ ਰੌਲਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗਏ ਫੇ ਕਿੰਨੇ ਬੰਦੇ ਸੀ ਟੋਟਲ ਇਹ ਤਕਰੀਬਨ 4 ਬੰਦੇ ਸੀ ਜੀ ਗੱਡੀ ਵੀ ਇੱਕ ਰੋਡ ਤੇ ਸੀਸੀਟੀਵੀ ਦੇ ਵਿੱਚ ਸ਼ੋਅ ਹੋ ਰਹੀ ਹੈ 4 ਬੰਦੇ ਸੀ ਜੋ ਉੱਥੇ ਕੇ ਦੀ ਲੋਡ ਕਰਨ ਆਏ ਸੀ ਜੀ ਇਹ ਜੀ ਸਾਡੇ ਗਿੱਲਾਂ ਵਾਲੀ ਪਿੰਡ ਜੀਆ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਗੱਲਾਂ ਵਾਲੇ ਪਿੰਡ ਉਹ ਪਿੰਡ ਦੇ ਬਾਹਰ ਠੀਕਾ ਸੀ ਉਹ ਜਦੋਂ ਸਵੇਰੇ ਸਾਡਾ ਚੇਅਰਮੈਨ ਸੁਖਵਿੰਦਰ ਸਿੰਘ ਸੈਣੀ ਉਹਨੂੰ ਠੀਕਾ ਖੋਲਣ ਲਈ ਗਿਆ ਜੀ ਤੇ ਇਹਨੇ ਜਾ ਕੇ ਦੇਖਿਆ ਕਿ ਉਹ ਸਿਰ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ ਉਹ ਫਿਰ ਨਾਲ ਦੀ ਲੱਗੇ ਜਿਹੜੇ ਗਵਾਨੀ ਦੇ ਕੋਲ ਸੀ ਸੀਸੀਟੀਵੀ ਲੱਗੇ ਸੀ ਉਹਦੇ ਵਿੱਚ ਉਹ ਚੋਰ ਜਿਹੜੇ ਉਹ ਸਾਫ਼ ਦਿਖਦੇ ਨਜ਼ਰ ਵੀ ਆਏ ਆ ਕਿ ਉਹ ਜਿੰਦਾ ਲੋਕ ਤੋਲ ਰਹੇ ਨੇ ਉਹਦੇ ਸਰਫ ਇਹ ਜੀ ਪਰਮਾਤਮਾ ਦੀ ਕਿਰਪਾ ਨਹੀਂ ਤੇ ਉਹ ਜਦੋਂ ਸ਼ਟਰ ਤੋੜਦੇ ਸੀ ਤੇ ਗਵਾਨੀ ਲੱਗੇ ਜਾਗ ਪਏ ਉਹਨਾਂ ਦੇ ਰੌਲਾ ਰੱਪਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗ ਸਰ ਕਿੰਨੇ ਬੰਦੇ ਸੀ ਟੋਟਲ ਇਹ ਤਕਰੀਬਨ 4 ਬੰਦੇ ਸੀ ਜੀ ਗੱਡੀ ਵੀ ਇੱਕ ਰੋਡ ਤੇ ਸੀਸੀਟੀਵੀ ਦੇ ਵਿੱਚ ਸ਼ੋਅ ਹੋ ਗਈ ਹੈ 4 ਬੰਦੇ ਸੀ ਜੋ ਠੇਕੇ ਦੀ ਲੋਡ ਕਰਨ ਆਏ ਸੀਗੇ ਗੱਡੀ ਕਿੱਡੀ ਪਤਾ ਲੱਗਾ ਕੁਝ ਨਹੀਂ ਗੱਡੀ ਦਾ ਨਹੀਂ ਉਹ ਪੁਲਿਸ ਨੂੰ ਅਹੀਂ ਐਸਟੂ ਸਦਰਜੀ ਸਰਦਾਰ ਸੁਖਵਿੰਦਰ ਸਿੰਘ ਉਹਨਾਂ ਦੀ ਨੌਲੇਜ ਦੇ ਵਿੱਚ ਸਾਰਾ ਕੇਸ ਪਾਤਾ ਉਹ ਪੁਲਿਸ ਕਾਰਵਾਈ ਜਾਰੀ ਹੈ ਜੀ ਸਰ ਕੁਝ ਗਿਆ ਵੀ ਕਿ ਨਹੀਂ ਕੁਝ ਗਿਆ ਉਹ ਜੇ ਸਾਡਾ ਮਤਲਬ ਜਿਹੜੇ ਸਾਡੇ ਸਰਕਲ ਇੰਚਾਰਜ ਨੇ ਜੋ ਠੇਕੇ ਨੂੰ ਚੈੱਕ ਕਰਦੇ ਨੇ ਉਹ ਚੈੱਕ ਕਰ ਰਹੇ ਨੇ ਜੋ ਵੀ ਉਹਦਾ ਹੋਊਗਾ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਦਾ ਕਿੰਨਾ ਨੁਕਸਾਨ ਹੋਇਆ ਠੀਕ ਹੈ